ਅਕਾਲੀ ਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਲੌਟੀ ਸਰਕਾਰ ਮੁਰਦਾਬਾਦ! ਲੈਂਡ ਪੂਲਿੰਗ ਸਕੀਮ ਰੱਦ ਕਰੋ! Land pooling scheme ਰੱਦ ਕਰੋ!
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। Land pooling scheme ਨੂੰ ਲੈ ਕੇ ਅੱਜ ਇੱਕ ਵੱਡਾ ਇਕੱਠ ਚਰਨਜੀਤ ਸਿੰਘ ਚੰਨਾ ਕਾਲੇਵਾਲ ਦੀ ਦੇਖਰੇਖ ਦੇ ਵਿੱਚ ਕੀਤਾ ਗਿਆ ਤੇ ਸੈਂਕੜਾਂ ਦੀ ਤਾਦਾਦ ਦੇ ਵਿੱਚ ਗੱਡੀਆਂ ਦਾ ਕਾਫਲਾ ਵੀ ਜਿਹੜਾ ਮੋਹਾਲੀ ਨੂੰ ਰਵਾਨਾ ਹੋ ਰਿਹਾ ਹੈ। ਸਾਡੇ ਨਾਲ ਚਰਨਜੀਤ ਸਿੰਘ ਚੰਨਾ ਜੀ ਹੈ। ਚੰਨਾ ਜੀ, ਕਿੱਥੇ ਦੇਖਦੇ ਹੋ ਜੋ ਪੰਜਾਬ ਸਰਕਾਰ ਤਾਂ ਕਹਿ ਰਹੀ ਹੈ ਕਿ ਕਾਫੀ ਫਾਇਦਾ ਹੋਵੇਗਾ ਉਸ 'ਚ, ਤੁਸੀਂ ਵਿਰੋਧ ਕਰ ਰਹੇ ਹੋ?
ਦੇਖੋ, ਜਿਹੜੀ ਇਹ ਪੰਜਾਬ ਸਰਕਾਰ ਨੇ ਜਿਹੜੀ ਅੱਜ ਲੈਂਡ ਪੂਲਿੰਗ ਸਕੀਮ ਲਿਆਂਦੀ ਹੈ, ਇਹ ਕਿਸਾਨਾਂ ਦੇ ਹੱਕਾਂ ਤੇ ਡਾਕਾ ਮਾਰਨ ਵਾਲੀ ਗੱਲ ਹੈ। ਜੇ ਇਸ ਨੂੰ ਅਸੀਂ ਅੱਜ ਕਾਲਾ ਕਾਨੂੰਨ ਕਹਿ ਦਈਏ, ਉਹ ਵੀ ਮੇਰਾ ਖਿਆਲ ਹੈ ਘੱਟ ਹੈ, ਕਿਉਂਕਿ ਅੱਜ ਗੱਲ ਕਰਦੇ ਆ ਇਹ ਕਿ ਅਕਾਲੀ ਦਲ ਦੇ ਸਮੇਂ ਇਹ ਲੈਂਡ ਪੂਲਿੰਗ ਸਕੀਮ ਆਈ ਸੀ, ਲੇਕਿਨ ਅਕਾਲੀ ਦਲ ਦੇ ਟਾਈਮ ਮੋਹਾਲੀ 'ਚ ਲੈਂਡ ਪੂਲਿੰਗ ਸੀਗੀ, 1000 ਗਜ ਰੈਜ਼ੀਡੈਂਸ਼ੀਅਲ ਸੀਗਾ ਔਰ 200 ਗਜ ਕਮਰਸ਼ੀਅਲ ਮਿਲਦਾ ਸੀ, ਔਰ ਲੋਕਾਂ ਨੂੰ ਆਪਸ਼ਨ ਹੁੰਦੀ ਸੀ ਵੀ ਜਿਹਨੇ ਲੈਂਡ ਪੂਲਿੰਗ ਲੈਣੀ ਆ ਲੈਂਡ ਪੂਲਿੰਗ ਲੈ ਲਓ, ਜਿਹਦੀ ਮਰਜ਼ੀ ਆ ਕੋਈ ਪੈਸੇ ਚੱਕਣੇ ਉਹ ਪੈਸੇ ਚੱਕ ਸਕਦੇ। ਲੇਕਿਨ ਅੱਜ ਸਰਕਾਰ ਨੇ ਕੀ ਕੀਤਾ ਕਿ ਕੋਈ ਆਪਸ਼ਨ ਨਹੀਂ ਕਿਸੇ ਲਈ, ਸਿਰਫ ਤੁਹਾਨੂੰ ਕੋਈ ਪੈਸੇ ਦੀ ਕੋਈ ਆਪਸ਼ਨ ਨਹੀਂ, ਤੁਹਾਨੂੰ ਸਿਰਫ ਤੇ ਸਿਰਫ ਤੁਸੀਂ ਲੈਂਡ ਪੂਲਿੰਗ ਸਕੀਮ ਹਾਂ ਜਾਂ ਨਾ, ਜੇ ਤੁਸੀਂ ਹਾਂ ਕਹਿਤੀ ਤਾਂ ਤੁਹਾਨੂੰ 1 ਕਰੋੜ ਰੁਪਈਆ ਪਰ ਏਕੜ ਉਹਦੀ ਜਿਹੜੀ ਉੱਥੇ ਡਿਵੈਲਪਮੈਂਟ ਹੋਣੀ ਹੈ, ਡਿਵੈਲਪਮੈਂਟ ਚਾਰਜ ਜਮ੍ਹਾਂ ਕਰਾਉਣੇ ਪਰ ਏਕੜ 1 ਕਰੋੜ ਰੁਪਈਆ। ਔਰ ਜੇ ਤੁਸੀਂ ਉਹਨੂੰ ਜਵਾਬ ਦੇਤਾ ਤਾਂ ਮੁੜ ਕੇ ਉਸ ਜਗ੍ਹਾ 'ਚ ਨਾ ਤੁਸੀਂ ਆਪਣਾ ਮਕਾਨ ਪਾ ਸਕਦੇ ਹੈ, ਨਾ ਤੁਸੀਂ CLU ਕਰਾ ਸਕਦੇ, ਨਾ ਉਹਨੂੰ ਕਮਰਸ਼ੀਅਲ ਯੂਜ਼ ਕਰ ਸਕਦੇ ਹੈ, ਨਾ ਤੁਸੀਂ ਉਹ ਜ਼ਮੀਨ ਤੇ ਲੋਨ ਲੈ ਸਕਦੇ ਹੈ, ਲੇਕਿਨ ਸਿਰਫ ਤੇ ਸਿਰਫ ਉਹਦੇ ਤੁਸੀਂ ਖੇਤੀ ਕਰ ਸਕਦੇ ਆ। ਸੋ ਮੈਂ ਸਮਝਦਾ ਕਿ ਇਹ ਤੋਂ ਵੱਡਾ ਡਾਕਾ ਹੋਰ ਕੋਈ ਹੋ ਨਹੀਂ ਸਕਦਾ। ਲੇਕਿਨ ਪੰਜਾਬ ਦੇ ਲੋਕਾਂ 'ਚ ਜੋ ਅੱਜ ਸਰਕਾਰ ਪ੍ਰਤੀ ਰੋਸ ਹੈ, ਔਰ ਤੁਸੀਂ ਦੇਖਦੇ ਕਿ ਆਪ ਮੁਹਾਰੇ ਲੋਕ ਕਿਸਾਨ ਭਾਵੇਂ ਕਿਸੇ ਨੇ ਸੁਨੇਹਾ ਦਿੱਤਾ ਭਾਵੇਂ ਨਹੀਂ ਦਿੱਤਾ, ਰੋਡਾਂ ਤੇ ਆਏ ਵੇ ਆ। ਔਰ ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਦੇ ਨੱਕ 'ਚ ਦਮ ਕਰ ਦੂਗੀ ਸਮੁੱਚੀ ਕਿਸਾਨੀ, ਸਮੁੱਚੀਆਂ ਪਾਰਟੀਆਂ, ਔਰ ਇਹ ਸਰਕਾਰ ਨੂੰ ਇਹ ਕਾਨੂੰਨ ਹੈ ਜਿਹੜਾ ਇਹ ਰੱਦ ਕਰਨਾ ਪਏਗਾ।
ਲੱਗਦਾ ਕੀ ਹੈ ਵੀ ਸਰਕਾਰ ਧੱਕਾ ਕਿਉਂ ਕਰਦੀ ਹੈ ਕਿਸਾਨਾਂ ਦੇ ਨਾਲ?
ਦੇਖੋ, ਧੱਕਾ ਨਹੀਂ ਕਰ ਰਹੀ ਹੈ ਸਰਕਾਰ ਦਾ, ਇਹ ਬਹੁਤ ਵੱਡਾ ਸਕੈਂਡਲ ਹੈ।
ਲੋਕਾਂ ਦੀ ਜਗ੍ਹਾ ਅਕਵਾਇਰ ਕਰਕੇ ਇਹਨਾਂ ਨੇ ਭੂ ਮਾਫੀਆ ਨੂੰ ਦੇਣੀ ਹੈ। ਭਾਵੇਂ ਕਰੋੜ ਰੁਪਈਆ, 2 ਕਰੋੜ ਰੁਪਈਏ ਕਿੱਲਾ ਉਹਨਾਂ ਫਾਈਨੈਂਸਰਾਂ ਤੇ ਲੈ ਕੇ ਉਹਨਾਂ ਦੇ ਸਪੁਰਦ ਕਰ ਦੇਣੀ। ਉਹ ਭਾਵੇਂ ਉਹਨੂੰ ਡਿਵੈਲਪਮੈਂਟ 10 ਸਾਲ ਚ ਕਰਨ, ਉਹ 15 ਚ ਕਰਨ, ਉਹ 20 ਸਾਲ ਚ ਕਰਨ। 2012-13 ਦੀ ਜਿਹੜੀ ਮੋਹਾਲੀ ਚ ਜਗ੍ਹਾ ਅਕਵਾਇਰ ਹੋਈ ਹੈ, ਅੱਜ ਤੱਕ ਉਹਦੇ ਵਿੱਚ ਇੱਟ ਨਹੀਂ ਲੱਗੀ, ਡਿਵੈਲਪ ਨਹੀਂ ਹੋ ਸਕੀ। ਲੇਕਿਨ ਇਹ ਜਿਹੜੀ ਅੱਜ ਇਹ ਡਿਵੈਲਪ ਅਕਵਾਇਰ ਲੱਗੇ ਕਰਨ, ਉਹ ਮੈਂ ਤਾਂ ਸਮਝਦਾ ਕਿ ਜਿਹੜੀਆਂ ਅਗਲੀਆਂ ਪੁਸ਼ਤਾਂ ਉਹਨਾਂ ਦੇ ਸਮੇਂ 'ਚ ਜਾ ਕੇ ਕਿਤੇ ਡਿਵੈਲਪ ਹੋ ਸਕਦੀ ਹੈ। ਇੰਨੇ ਲੋਕ 60,000 ਏਕੜ ਪੰਜਾਬ 'ਚ ਕਹਿੰਦੇ ਵੀ ਜਗ੍ਹਾ ਅਸੀਂ ਅਕਵਾਇਰ ਕਰਨੀ ਹੈ। 60,000 ਏਕੜ 'ਚ ਵਸਣ ਵਾਸਤੇ ਦੁਨੀਆ ਕਿੱਥੋਂ ਆਏਗੀ? ਲੇਕਿਨ ਇਸ ਨੂੰ ਜਿਹੜੇ ਕਿਸਾਨ ਅੱਜ ਖੁਸ਼ਹਾਲ ਹੋਏ ਵੇ ਵੀ ਸਾਡੀ ਪ੍ਰਾਪਰਟੀ ਮਹਿੰਗੀ ਹੋ ਗਈ, ਉਸ ਦੇ ਵਿੱਚ ਸਰਕਾਰ ਨੇ ਬਹੁਤ ਵੱਡਾ ਡਾਕਾ ਮਾਰਨ ਜਾ ਰਹੀ ਹੈ। ਜਦੋਂ ਕੋਈ ਜ਼ਮੀਨ ਲੈਣ ਵਾਲੇ ਗਾਹਕ ਘਟ ਜਾਣ, ਦੇਣ ਵਾਲੇ ਬਾਹਲੇ ਹੋ ਜਾਣ, ਤਾਂ ਕੁਦਰਤੀ ਉਸ ਚੀਜ਼ ਦੀ ਮੰਦੀ ਆਉਂਦੀ ਹੈ। ਸੋ ਮੈਂ ਕਿਸਾਨ ਭਰਾਵਾਂ ਨੂੰ ਤੁਹਾਡੇ ਜਰੀਏ ਇਹ ਸੁਚੇਤ ਕਰਨੇ ਚਾਹੁੰਦਾ ਕਿ ਇਸ ਦੇ ਪ੍ਰਤੀ ਤੁਸੀਂ ਸੁਹਿਰਦ ਹੋ, ਤੁਸੀਂ ਬਹੁਤ ਤੇਜ਼ ਹੋ, ਤਾਂ ਕਿ ਆਉਣ ਵਾਲੇ ਸਮੇਂ 'ਚ ਜੇ ਸਰਕਾਰ ਨੇ ਇਹ ਨੋਟੀਫਿਕੇਸ਼ਨ ਕਰਤਾ ਤਾਂ ਇਹਦਾ ਖਾਮਿਆਜਾ ਆਪਣੇ ਆਉਣ ਵਾਲੀਆਂ ਪੁਸ਼ਤਾਂ ਨੂੰ ਝੱਲਣਾ ਪੈ ਸਕਦਾ।
ਚੰਨਾ ਸਾਹਿਬ, ਗੱਲ ਕਰੀਏ, ਤੁਸੀਂ ਮੋਹਾਲੀ ਜ਼ਿਲ੍ਹੇ ਵਿੱਚ ਕਾਫੀ ਸੇਵਾਵਾਂ ਨਿਭਾ ਰਹੇ ਹੋ ਤੇ ਰਣਜੀਤ ਗਿੱਲ ਤੁਹਾਡੇ ਕਾਫੀ ਸਾਥੀ ਰਹੇ ਨੇ, ਹੁਣ ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ, ਕਿੱਥੇ ਦੇਖਦੇ ਹੋ ਅਸਤੀਫੇ ਨੂੰ?
ਦੇਖੋ, ਜਿਹੜਾ ਸਰਦਾਰ ਰਣਜੀਤ ਸਿੰਘ ਜੀ ਗਿੱਲ ਹੈ, ਇਹ ਉਹਨਾਂ ਦੇ ਆਪਣੇ ਮਨ ਦੀ ਭਾਵਨਾ, ਉਹਨਾਂ ਦੇ ਮਨ 'ਚ ਕੀ ਹੈ, ਦੇਖੋ ਇਸ ਬਾਰੇ ਸਾਨੂੰ ਨਹੀਂ ਪਤਾ। ਲੇਕਿਨ ਜਿੰਨਾ ਸਮਾਂ ਉਹ ਸ਼੍ਰੋਮਣੀ ਅਕਾਲੀ ਦਲ 'ਚ ਰਹੇ ਹੈ, ਅਸੀਂ ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਿਆ, ਹਰ ਸਮੇਂ ਉਹਨਾਂ ਦਾ ਸਾਥ ਦਿੱਤਾ। ਲੇਕਿਨ ਅੱਜ ਉਹਨਾਂ ਦੇ ਮਨ 'ਚ ਕੀ ਰੋਸ ਹੈ, ਕੀ ਉਹਨਾਂ ਦਾ ਨਵਾਂ ਪਲਾਨ ਹੈ, ਇਹ ਤਾਂ ਸਰਦਾਰ ਰਣਜੀਤ ਸਿੰਘ ਗਿੱਲ ਹੀ ਦੱਸ
ਅੱਜ ਇੱਕ ਵੱਡਾ ਇਕੱਠ ਕੀਤਾ ਗਿਆ ਹੈ ਤੇ ਕਿਹਾ ਜਾ ਸਕਦਾ ਹੈ ਕਿ ਹਲਕਾ ਖਰੜ ਦੇ ਇੰਚਾਰਜ ਦੇ ਵਿੱਚ ਤੁਸੀਂ ਕਿਤੇ ਨਾ ਕਿਤੇ ਖੜਦੇ ਹੋ, ਕਿਉਂਕਿ ਲੋਕ ਚਾਹੁੰਦੇ ਹੈ ਵੀ ਚਰਨਜੀਤ ਸਿੰਘ ਚੰਨਾ ਕਾਲੇਵਾਲ ਜਿਹੜਾ ਹਲਕਾ ਖਰੜ ਦੀ ਨੁਮਾਇੰਦਗੀ ਕਰਨ, ਸੇਵਾ ਕਰਨ।
ਸਕਦੇ। ਦੇਖੋ, ਇਹ ਲੋਕਾਂ ਦੀਆਂ ਭਾਵਨਾਵਾਂ ਹੋ ਸਕਦੀਆਂ, ਲੇਕਿਨ ਅਸੀਂ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੂੰ ਸਮਰਪਿਤ ਹੈ। ਅੱਜ ਜਿਹੜਾ ਧਰਨਾ ਸਾਡੀ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਆ ਰਹੇ ਆ ਔਰ ਉਸ ਧਰਨੇ ਨੂੰ ਕਾਮਯਾਬ ਕਰਨਾ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਸੋ ਅਸੀਂ ਉਹਨਾਂ ਦੀ ਸੇਵਾਵਾਂ ਨੂੰ ਦੇਖਦੇ ਹੋਏ ਸਮੁੱਚੇ ਹਲਕੇ ਦਾ ਇਕੱਠ ਕਰਿਆ, ਲੋਕਾਂ 'ਚ ਬਹੁਤ ਵੱਡਾ ਉਤਸ਼ਾਹ ਹੈ। ਸੋ ਇਸ ਲਈ ਇਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀਆਂ, ਕਿਉਂਕਿ ਉਹਨਾਂ ਨੂੰ ਵਿਕਾਸ ਦੇ ਮਸੀਹਾ ਕਿਹਾ ਜਾਂਦਾ ਆ, ਲੋਕਾਂ ਦੇ ਮਨਾਂ ਦੀ ਭਾਵਨਾ ਕਿ ਸ਼੍ਰੋਮਣੀ ਅਕਾਲੀ ਦਲ ਤਕੜਾ ਹੋਣਾ ਚਾਹੀਦਾ। ਜੇ ਸ਼੍ਰੋਮਣੀ ਅਕਾਲੀ ਦਲ ਤਕੜਾ ਤਾਂਹੀਓ ਹੋ ਸਕਦਾ ਜੇ ਅਸੀਂ ਸਾਰੇ ਰਲ ਮਿਲ ਕੇ ਉਹਨਾਂ ਦਾ ਸਾਥ ਦੇਵਾਂਗੇ। ਸੋ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤੀ ਲਈ ਕੰਮ ਕਰ ਰਹੇ ਹਾਂ।
ਕਿੱਡਾ ਕੁ ਕਾਫਲਾ ਹੈ ਜਿਹੜਾ ਅੱਜ ਮੋਹਾਲੀ ਜਾ ਰਿਹਾ ਹੈ ਜੀ?
ਦੇਖੋ, ਬਹੁਤ ਵੱਡੀ ਗਿਣਤੀ ਦੇ ਵਿੱਚ 150 ਦੇ ਲਗਭਗ ਗੱਡੀਆਂ ਹੈ ਜਿਹੜੇ ਕਾਫਲੇ ਦੇ ਰੂਪ ਵਿੱਚ। ਸਰ ਤੁਸੀਂ ਦੇਖਦੇ ਆ ਕਿ ਕੋਈ ਕਾਲਜ ਵਾਲਾ ਮੁੰਡਾ ਨਹੀਂ, ਕੋਈ ਸਕੂਲਾਂ ਵਾਲੇ ਮੁੰਡਾ ਨਹੀਂ, ਸਾਰੇ ਜੈਨੂਅਨ ਪਰਸਨ ਹੈ, ਪਿੰਡਾਂ ਤੋਂ ਆਏ ਕਿਸਾਨ ਹੈ, ਸਾਰੇ ਧਰਨੇ ਦੇ ਅਖੀਰ ਤੱਕ ਉੱਥੇ ਬੈਠ ਕੇ ਪਾਰਟੀ ਦੇ ਵਿਚਾਰ ਸੁਣਨਗੇ।
ਜੇਕਰ ਸਰਕਾਰ ਇਹ ਰੱਦ ਨਹੀਂ ਕਰਦੀ ਤਾਂ ਅਗਲਾ ਸਟੈਪ ਕੀ ਹੋਵੇਗਾ?
ਦੇਖੋ, ਪਾਰਟੀ ਹਾਈ ਕਮਾਂਡ ਪਹਿਲਾਂ ਤਾਂ ਉਹਨਾਂ ਦੀ ਪੂਰੀ ਕੋਸ਼ਿਸ਼ ਹੈ ਕਿ ਸੜਕਾਂ ਤੇ ਆਉਣਗੇ ਸਮੁੱਚੇ ਪੰਜਾਬ ਦੇ ਕਿਸਾਨ, ਮਜਬੂਰਨ ਬਸ ਸਰਕਾਰ ਨੂੰ ਇਹ ਕਾਨੂੰਨ ਰੱਦ ਕਰਨਾ ਪਵੇਗਾ। ਜੇਕਰ ਸਰਕਾਰ ਨੇ ਨੋਟੀਫਿਕੇਸ਼ਨ ਫਿਰ ਵੀ ਲੋਕਾਂ ਦੇ ਭਾਵਨਾਵਾਂ ਦੇ ਉਲਟ ਜਾ ਕੇ ਕੀਤਾ, ਲੇਕਿਨ ਪਾਰਟੀ ਜੇ ਧਰਨਾ ਮੁਜ਼ਾਹਰਾ, ਜੇ ਕੋਈ ਕੋਰਟ ਦੇ ਥਰੂ ਕਿਸੇ ਤਰੀਕੇ ਨਾਲ ਜਾਣਾ ਪਵੇ, ਤਾਂ ਅਸੀਂ ਪੂਰਾ ਉਹਨਾਂ ਦਾ ਸਾਥ ਦੇਵਾਂਗੇ।
ਧੰਨਵਾਦ ਜੀ। ਤੇ ਇਹ ਸੀ ਚਰਨਜੀਤ ਸਿੰਘ ਚੰਨਾ ਕਾਲੇਵਾਲ, ਜਿਹੜੇ ਕਿ ਤਕਰੀਬਨ 150 ਦੇ ਕਰੀਬ ਗੱਡੀਆਂ ਦੇ ਕਾਫਲੇ ਦੇ ਨਾਲ ਅੱਜ ਮੋਹਾਲੀ ਦੇ ਗਮਾਡਾ ਦਫ਼ਤਰ ਦੇ ਵਿੱਚ ਜਾ ਰਹੇ ਨੇ। ਤੇ ਇੱਕ ਵੱਡਾ ਸਵਾਲ ਇੱਥੇ ਇਹ ਵੀ ਬਣ ਰਿਹਾ ਹੈ, ਕਿਉਂਕਿ ਚਰਨਜੀਤ ਸਿੰਘ ਚੰਨਾ ਕਾਲੇਵਾਲ ਕਾਫੀ ਦੇਰ ਤੋਂ ਮੋਹਾਲੀ ਜ਼ਿਲ੍ਹੇ ਦੇ ਵਿੱਚ ਸੇਵਾਵਾਂ ਦੇ ਰਹੇ ਨੇ। ਜੇਕਰ ਸ਼੍ਰੋਮਣੀ ਅਕਾਲੀ ਦਲ ਇਹਨਾਂ ਨੂੰ ਉਮੀਦਵਾਰ ਬਣਾਉਂਦੀ ਹੈ ਤਾਂ ਵੀ ਕਾਫੀ ਲੋਕ ਕਹਿ ਰਹੇ ਨੇ ਕਿ ਕਾਫੀ ਚੰਗਾ ਹੋਵੇਗਾ। ਪਰ ਜੋ ਅੱਜ ਦਾ ਲੈਂਡ ਪੂਲਿੰਗ ਮੁੱਦਾ, ਉਸ ਨੂੰ ਲੈ ਕੇ ਚਰਨਜੀਤ ਸਿੰਘ ਚੰਨਾ ਕਾਲੇਵਾਲ ਨੇ ਵੀ ਕਾਫੀ ਗੱਲਾਂ ਆਖੀਆਂ ਤੇ ਉਹਨਾਂ ਕਿਹਾ ਕਿ ਸਰਕਾਰ ਧੱਕਾ ਕਰ ਰਹੀ ਹੈ। ਤੁਸੀਂ ਵੀ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰਿਓ ਕਿ ਆਖਰ ਸਰਕਾਰ ਧੱਕਾ ਕਰ ਰਹੀ ਹੈ ਜਾਂ ਫਿਰ ਸਰਕਾਰ ਸਹੀ ਕਰ ਰਹੀ ਹੈ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ARUN KURALI.